ਸਤਿ ਸ਼੍ਰੀ ਅਕਾਲ, Punjabi JK twenty seven ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਵਿੱਚ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਰਾਹੀਂ ਜਿੱਥੇ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਵੀ ਵੱਡੇ ਸੁਧਾਰ ਲਿਆਂਦੇ ਗਏ ਹਨ, ਉੱਥੇ ਇਸ ਨਾਲ ਸਕੂਲਾਂ ਵਿੱਚ ਪੜ੍ਹਾਈ ਦੇ ਮਿਆਰ ਵਿੱਚ ਵੀ ਵਾਧਾ ਹੋਇਆ ਹੈ। ਮਾਨ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਸਿੱਖਿਆ ਖੇਤਰ ਵਿੱਚ ਵੀ ਇੱਕ ਸੁਨਹਿਰੀ ਯੁੱਗ ਦੀ ਸ਼ੁਰੂਆਤ ਹੋਈ ਹੈ। ਇਹ ਪ੍ਰਗਟਾਵਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਅੱਜ ਸਕੂਲ ਆਫ ਐਮੀਨੈਂਸ ਗੁਰਦਾਸਪੁਰ ਵਿਖੇ ਸਿੱਖਿਆ ਕ੍ਰਾਂਤੀ ਤਹਿਤ ਨਵੇਂ ਬਣੇ ਸਮਾਰਟ ਕਲਾਸਰੂਮ ਅਤੇ ਮੈਨੇਜਮੈਂਟ ਲੈਬ ਦਾ ਉਦਘਾਟਨ ਕਰਨ ਮੌਕੇ ਹਾਜ਼ਰ ਵਿਦਿਆਰਥੀਆਂ ਦੇ ਮਾਪਿਆਂ ਤੇ ਸ਼ਹਿਰ ਵਾਸੀਆਂ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਮੌਕੇ ਜ਼ਿਲ੍ਹਾ ਸਿੱਖਿਆ ਅਫਸਰ ਰਮੇਸ਼ ਸ਼ਰਮਾ, ਪ੍ਰਿੰਸੀਪਲ ਅਨਿਲ ਭੱਲਾ, ਆਮ ਆਦਮੀ ਪਾਰਟੀ ਦੇ ਸਿੱਖਿਆ ਕੋਆਰਡੀਨੇਟਰ ਅਸ਼ਵਨੀ ਕੁਮਾਰ ਤੋਂ ਇਲਾਵਾ ਸਕੂਲ ਦਾ ਸਮੂਹ ਸਟਾਫ ਅਤੇ ਹੋਰ ਪਤਵੰਤੇ ਲੋਕ ਇਸ ਉਦਘਾਟਨ ਮੌਕੇ ਹਾਜ਼ਰ ਸਨ ਅਤੇ ਇਸ ਦੇ ਨਾਲ ਹੀ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ, ਕੀ ਕੁਝ ਕਿਹਾ ਗਿਆ, ਆਓ ਉਹ ਵੀ ਸੁਣਦੇ ਹਾਂ।
ਜੀ ਸਰ। ਅੱਜ ਆਪਾਂ ਸਕੂਲ ਆਫ ਐਮੀਨੈਂਸ, ਜਿਹਨੂੰ ਪਪੂਲਰਲੀ ਮੁੰਡਿਆਂ ਦਾ ਸਕੂਲ ਗੁਰਦਾਸਪੁਰ ਕਿਹਾ ਜਾਂਦਾ ਹੈ, ਔਰ ਉਹਦੇ ਵਿੱਚ ਅੱਜ ਵੱਖ-ਵੱਖ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ। ਇਹਦੇ ਵਿੱਚ ਪਿਛਲੇ ਸਾਲਾਂ ਦੇ ਤਕਰੀਬਨ ਛੱਤੀ ਲੱਖ ਉਣੰਜਾ ਹਜ਼ਾਰ ਤੇ ਪੰਜ ਸੌ ਸਤਾਨਵੇਂ ਰੁਪਏ ਖਰਚ ਆਏ ਨੇ। ਔਰ ਸਭ ਤੋਂ ਚੰਗੀ ਗੱਲ ਜੋ ਮੈਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ, ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ ਮੇਨ ਉੱਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣਾਉਣਾ, ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਆਪਾਂ ਇਹ ਬਿਜ਼ਨਸ ਕਿਵੇਂ ਕਰਨਾ, ਬਿਜ਼ਨਸ ਨੂੰ ਕਿਵੇਂ ਵਧਾਉਣਾ, ਕਿਵੇਂ ਸੈਟਅਪ ਕਰਨਾ ਔਰ ਕੀ ਕੀ ਉਹਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ। ਸੋ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਹਰਜੋਤ ਬੈਂਸ ਜੀ ਦੇ ਪ੍ਰਯਾਸਾਂ ਨਾਲ, ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ, ਇਹ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ। ਸੋ ਜਿਸ ਵਕਤ ਇਹ ਸਬਜੈਕਟ ਦੇ ਨਾਲ ਸਰਕਾਰ ਦੀ ਮਨਸ਼ਾ ਇਹ ਆ ਕਿ ਆਪਾਂ ਬੱਚਿਆਂ ਨੂੰ EMPLOYERS ਬਣਾਉਣਾ ਤਾਂ ਕਿ ਉਹ ਅੱਗੇ EMPLOYMENT generate ਕਰ ਸਕਣ। ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹ ਹੀ ਅਸੀਂ ਕਹਿੰਦੇ ਰਹੇ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ, ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ। ਸੋ ਮੈਨੂੰ ਖੁਸ਼ੀ ਹੋਈ ਆ, ਸਾਡੇ ਨਾਲ ਰਾਜੇਸ਼ ਸ਼ਰਮਾ ਜੀ, ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸੈਕੰਡਰੀ ਨੇ, ਉਹ ਵੀ ਨਾਲ ਨੇ ਔਰ ਇਸ ਸਕੂਲ ਦੇ ਪ੍ਰਿੰਸੀਪਲ ਅਨਿਲ ਭੱਲਾ ਜੀ ਔਰ ਸਾਰਾ ਸਟਾਫ ਔਰ ਮੇਰੇ ਨਾਲ ਮੇਰੇ ਪਾਰਟੀ ਦੇ ਬਹੁਤ ਅਹਿਮ ਰੁਕਨ ਔਰ ਇੱਥੋਂ ਦਾ ਸਟਾਫ, ਇੱਥੋਂ ਦੇ ਬੱਚੇ, ਬਹੁਤ ਵਧੀਆ ਲੱਗਾ। ਇਹ ਮਿਆਰੀ ਸਕੂਲ ਆ ਔਰ ਇਸ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ। ਇਹ ਸਕੂਲ ਨੇ ਬਹੁਤ ਸਾਰੇ ਵੱਖਰੇ ਵੱਖਰੇ ਸ਼ਖਸੀਅਤਾਂ ਵੱਖਰੀ ਵੱਖਰੀ ਸਟਰੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ। ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨਮਨ ਵੀ ਕਰਦੇ ਆ ਵੀ ਇਹ ਧਰਤੀ ਬੜੀ ਪਵਿੱਤਰ ਹੈ। ਇਸ ਧਰਤੀ ਨੇ ਬਹੁਤ ਵੱਡੇ ਵੱਡੇ ਆਲਾ ਆਲਾ ਅਫਸਰ ਵੀ ਪੈਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ। ਸੋ ਮੈਨੂੰ ਅੱਜ ਇੱਕ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਸੀਗੀਆਂ, ਇਹ ਸਰਕਾਰ ਨੇ ਪੰਜਾਹ ਪਰਸੈਂਟ ਪ੍ਰਮੋਸ਼ਨ ਕੋਟਾ ਵਧਾ ਕੇ ਪਚੱਤਰ ਪਰਸੈਂਟ ਕਰਤਾ ਔਰ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ। ਔਰ ਇਹਦੇ ਨਾਲ ਤਕਰੀਬਨ ਪੰਜ ਸੌ ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰਮੋਟ ਹੋਣਗੇ ਤੇ ਵੱਖਰੀ ਵੱਖਰੀ ਜਗ੍ਹਾ ਤੇ ਤੈਨਾਤ ਹੋਣਗੇ। ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ। ਔਰ ਇਸ ਤੋਂ ਇਲਾਵਾ ਟੀਚਰ ਸਾਹਿਬਾਨ ਨੂੰ, ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਜਾਂ ਕਿ ਉੱਥੋਂ ਉੱਥੋਂ ਦਾ ਸੈਟਅਪ ਦੇਖ ਕੇ ਆਉਣ, ਉੱਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਮੁਲਕ ਸਾਡੇ ਤੋਂ ਕਈ ਸਾਲ ਅੱਗੇ ਨੇ ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ। ਅੱਜ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਜਿਹੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ ਬਜਾਏ ਇਹਨੂੰ ਐਪਰੀਸ਼ੀਏਟ ਕਰਨ ਦੇ, ਉਹਨਾਂ ਨੂੰ ਇਸ ਗੱਲ ਦੀ ਚਿੜ ਲੱਗਦੀ ਆ ਵੀ ਅਸੀਂ ਇੰਨੇ ਸਾਲ ਤੇ ਕਰ ਨਹੀਂ ਸਕੇ, ਸਾਨੂੰ ਇਹ ਆਈਡੀਆ ਹੀ ਨਹੀਂ ਆਇਆ। ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਗੈਰ ਚਾਰ ਦੀਵਾਰੀ ਤੋਂ ਰਹਿਣ, ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ, ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ। ਪਰ ਮੈਂ ਆਫਰੀਨ ਆ ਇਸ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਿਸੋਡੀਆ ਜੀ ਦੀ ਸੋਚ ਤੇ, ਜਿਨ੍ਹਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ। ਆਡੀਓ ਸਾਹਿਬ ਆਪਾਂ ਵੇਖ ਕੇ ਆਏ ਆ, ਇਹ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਿਹੀ ਇਨਕੰਪਲੀਟ ਸੀ, ਅੱਜ ਉਹ ਵੀ ਤੁਸੀਂ ਕੰਪਲੀਟ ਕਰਤੀ ਆ। ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ, ਕਮਰੇ ਬਹੁਤ ਸੋਹਣੇ ਬਣ ਗਏ ਨੇ। ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦਿੰਦਾ ਜਿਨ੍ਹਾਂ ਨੇ ਵੱਖਰੀ ਵੱਖਰੇ ਐਜੂਕੇਸ਼ਨ ਪਾਰਕਸ ਜਿਹੜੇ ਨੇ ਤਿਆਰ ਕੀਤੇ ਨੇ, ਇਨਫੋਰਮੇਸ਼ਨ ਦੇਣ ਵਾਸਤੇ ਬੋਰਡ, ਸਾਈਨ ਬੋਰਡ ਲਗਾਏ ਨੇ, ਸੋ that ਬੱਚਿਆਂ ਨੂੰ ਐਕੈਡੈਮਿਕਸ ਤੋਂ ਇਲਾਵਾ ਇਹ ਚੀਜ਼ਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਹੋਣ। ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ ਉਹ ਰੰਗ ਲੈ ਕੇ ਆ ਰਹੀ। ਔਰ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ ਵੀ ਇਹਦੀ ਮੁਖਾਲਫਤ ਕਰਨ ਦੀ ਬਜਾਏ ਇਸ ਗੱਲ ਦੀ ਪ੍ਰੋੜਤਾ ਕਰੋ, ਇਸ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਸਰਕਾਰ ਨੇ ਆ ਕੇ ਆ ਕੰਮ ਕੀਤੇ ਨੇ। ਜਿਸ ਵਕਤ ਸਾਡੇ ਬੱਚੇ ਆਉਣ ਵਾਲੀ ਪੀੜ੍ਹੀ ਆ, ਇਹਨਾਂ ਵਿੱਚੋਂ ਬਹੁਤ ਸਾਰੇ ਰੋਲ ਮਾਡਲਸ ਨਿਕਲਣੇ ਨੇ, ਇਹਨਾਂ ਵਿੱਚੋਂ ਬਹੁਤ ਸਾਰੇ ਚਾਨਣ ਮੁਨਾਰੇ ਆਉਣੇ ਨੇ। ਸੋ ਅੱਜ ਉਹਨਾਂ ਦੀ ਅਪਬ੍ਰਿੰਗਿੰਗ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹਿੱਸਾ। ਇਹ ਜਿਹੜੀ ਮਾਨਸਿਕਤਾ, ਆਪਣੀ ਕਮਜ਼ੋਰ ਮਾਨਸਿਕਤਾ ਨੂੰ ਛੱਡ ਦਿਓ, ਕਿਉਂਕਿ ਇਹਨਾਂ ਨੂੰ ਆਈਡੀਆਜ਼ ਨਹੀਂ ਸੀਗੀਆਂ। ਪਿਛਲੇ ਪੰਜ ਸਾਲ ਜਿਹੜੇ ਰਹੇ ਨੇ ਕਾਂਗਰਸ ਗਵਰਨਮੈਂਟ ਦੇ ਔਰ ਉਸ ਤੋਂ ਬਾਅਦ ਅਕਾਲੀ ਬੀਜੇਪੀ ਗਵਰਨਮੈਂਟ ਦੇ, ਕੀ ਹੋਇਆ ਐਜੂਕੇਸ਼ਨ 'ਚ, ਕੀ ਹੋਇਆ ਹੈਲਥ ਦੇ ਵਿੱਚ? ਕਰ ਹੀ ਨਹੀਂ ਸਕੇ, ਕਿਉਂਕਿ ਉਹ ਆਈਡੀਆਜ਼ ਨਹੀਂ ਸੀਗੀਆਂ, ਦੂਸਰੀ ਵਿਲ ਨਹੀਂ ਸੀਗੀ। ਅੱਜ ਐਜੂਕੇਸ਼ਨ ਸੈਕਟਰ ਲਈ, ਹੈਲਥ ਸੈਕਟਰ ਲਈ ਬਜਟ ਦੇ ਵਿੱਚ ਪੈਸੇ ਵਧੇਰੇ ਕੱਢੇ ਗਏ ਨੇ। ਉਹ ਵਧੇਰੇ ਕੱਢਣ ਤੋਂ ਬਾਅਦ ਅੱਜ ਸਾਰੇ ਸਕੂਲਾਂ ਦੇ ਵਿੱਚ ਕਰੋੜਾਂ ਰੁਪਈਏ ਆਏ ਨੇ। ਤੇ ਪਿਛਲੇ ਸਾਲਾਂ 'ਚ ਕਿਉਂ ਨਹੀਂ ਆ ਗਏ? ਕਿਉਂਕਿ ਉਸ ਵਕਤ ਪ੍ਰਾਇਓਰਟੀ ਨਹੀਂ ਸੀਗੀ। ਉਸ ਵਕਤ ਦੀਆਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਦੂਸਰੇ ਬੰਨੇ ਸੀਗੀਆਂ। ਉਹਨਾਂ ਦੀਆਂ ਸਰਕਾਰਾਂ ਦੀਆਂ ਪ੍ਰਾਇਓਰਟੀਜ਼ ਆਪਣੇ ਆਪ ਨੂੰ ਵਿਕਸਿਤ ਕਰਨ ਵਾਲੀਆਂ ਸੀਗੀਆਂ। ਉਹਨਾਂ ਦੀਆਂ ਪ੍ਰਾਇਓਰਟੀਜ਼ ਆਪਣੀ ਕਾਲੋਨੀਆਂ ਡਿਵੈਲਪ ਕਰਨ ਵਾਲੀਆਂ ਸੀਗੀਆਂ। ਉਹਨਾਂ ਦੀਆਂ ਪ੍ਰਾਇਓਰਟੀਜ਼ ਹੋਰ ਕੰਮਾਂ 'ਚ ਸੀਗੀਆਂ ਜਿੱਥੋਂ ਉਹਨਾਂ ਦਾ ਵਿਕਾਸ ਹੋ ਸਕੇ। ਅੱਜ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਗਰੀਬ ਗੁਰਬੇ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਵਚਨਬੱਧ ਆ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।